ਪਾਵਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਵਿਰਾਜਮਾਨ ਸਰਬੱਤ ਸੰਗਤ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਦਿਨੀਂ ਪਿੰਡ ਧੂੜ ਦੇ ਵਿੱਚ ਇੱਕ ਗੈਰ ਜ਼ਰੂਰੀ ਵਿਵਾਦ ਖੜ੍ਹਾ ਹੋਇਆ ਸੀ, ਮੰਦਭਾਗਾ, ਉਸ ਨੂੰ ਗੁਰੂ ਕੀਆਂ ਸੰਗਤਾਂ ਨੇ ਔਰ ਸਿੱਖ ਪੰਥ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅਸ਼ੀਰਵਾਦ ਦੇ ਸਦਕਾ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਪੁਲਿਸ ਔਰ ਸਿਵਲ ਪ੍ਰਸ਼ਾਸਨ, ਨਗਰ ਦੀ ਪੰਚਾਇਤ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਉਹਨੂੰ ਕੁਝ ਇਸ ਤਰ੍ਹਾਂ ਨਜਿੱਠਿਆ ਹੈ ਕਿ ਉਹਦੇ ਜਿਹੜੇ ਮਤੇ ਪਾਏ ਗਏ ਆ, ਉਹ ਆਪ ਜੀ ਸੰਗਤ ਦੇ ਸਨਮੁਖ ਅਸੀਂ ਪੜ੍ਹ ਕੇ ਸੁਣਾਉਣ ਲੱਗੇ ਆ। ਉਹਨਾਂ ਨੂੰ ਜਿੱਥੇ ਤੁਸੀਂ ਸੁਣਨਾ ਹੈ ਤੇ ਜਿਹੜੀ ਨਗਰ ਦੀ ਸੰਗਤ ਹੈ, ਉਹਦੀ ਇੱਕ ਡਿਊਟੀ ਬਣਦੀ ਹੈ ਵੀ ਉਹ ਨਗਰ ਦੇ ਵਿੱਚ ਇਹਨਾਂ ਮਤਿਆਂ ਦੇ ਬਾਰੇ ਵਿੱਚ ਜਿੱਥੇ ਵੀ ਕਿਤੇ ਸਮਾਂ ਲੱਗਦਾ, ਉਹਦਾ ਪ੍ਰਚਾਰ ਕਰੇ, ਤਾਂ ਕਿ ਘਰ ਘਰ ਦੇ ਵਿੱਚ ਇਹ ਜੋ ਮਤੇ ਇੱਥੇ ਪਾਏ ਗਏ ਆ, ਇਹ ਘਰ ਘਰ ਦੇ ਵਿੱਚ ਮਤੇ ਸੰਗਤਾਂ ਦੇ ਸਨਮੁਖ ਔਰ ਧਿਆਨ ਗੋਚਰ ਹੋਣ ਤੇ ਇਹ ਇੱਥੇ ਚਾਰ ਦੀਵਾਰੀ ਦੇ ਅੰਦਰ ਨਾ ਰਹਿ ਜਾਣ। ਸੋ ਸਭ ਤੋਂ ਪਹਿਲਾਂ ਜਿਹੜਾ ਮਤਾ ਪਾਇਆ ਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 11/9/2024 ਦਿਨ ਬੁੱਧਵਾਰ ਨੂੰ ਗੁਰਦੁਆਰਾ ਟਿੱਬੀ ਸਾਹਿਬ, ਪਿੰਡ ਧੂੜ, ਜ਼ਿਲ੍ਹਾ ਪਟਿਆਲਾ ਵਿਖੇ ਸਮੂਹ ਸੰਗਤਾਂ, ਸਮੂਹ ਜਥੇਬੰਦੀਆਂ, ਗ੍ਰੰਥੀ ਸਭਾਵਾਂ ਦੀ ਇਕੱਤਰਤਾ ਹੋਈ। ਇਸ ਸਮੇਂ ਨਿਮਨ ਮਤੇ ਸਰਬਸੰਮਤੀ ਨਾਲ ਪਾਸ ਕੀਤੇ ਗਏ। ਨੰਬਰ 1, ਗੁਰਦੁਆਰਾ ਸਾਹਿਬ ਦੇ ਗ੍ਰੰਥੀ ਬਾਬਾ ਬਰਮਾ ਸਿੰਘ ਜੀ ਪਹਿਲਾਂ ਵਾਂਗ ਗ੍ਰੰਥੀ ਸਿੰਘ ਦੀ ਡਿਊਟੀ ਨਿਭਾਉਂਦੇ ਰਹਿਣਗੇ ਅਤੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ, ਨਗਰ ਦੀ ਸੰਗਤ ਅਤੇ ਗ੍ਰਾਮ ਪੰਚਾਇਤ ਇਹਨਾਂ ਨੂੰ ਸਹਿਯੋਗ ਅਤੇ ਸਨਮਾਨ ਦੇਣਗੇ। ਨੰਬਰ 2, ਗੁਰਦੁਆਰਾ ਸਾਹਿਬ ਦੀ ਮੇਨ ਕੰਧ ਤੋਂ ਲਾਲ ਰੰਗ ਦਾ ਪੱਥਰ ਹਟਾ ਕੇ ਗੁਰਮਤਿ ਅਨੁਸਾਰੀ ਕਾਰਜ ਕੀਤਾ ਜਾਵੇ। ਇਹ ਪੱਥਰ ਪੰਚਾਇਤ ਅਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਸੰਗਤ ਦੇ ਸਹਿਯੋਗ ਨਾਲ ਉਤਾਰਨ ਦਾ ਕੰਮ ਕਰੇਗੀ। ਨੰਬਰ 3, ਜੋ ਬਾਬਾ ਜੀ ਦੀ ਸਮਾਧ ਬਾਹਰਲੇ ਪਾਸੇ ਬਣੀ ਆ, ਉਹ ਸਮਾਧ ਦੇ ਬਾਰੇ ਵਿੱਚ ਬਾਬਾ ਜੀ ਦੀ ਸਮਾਧ ਦੇ ਆਲੇ ਦੁਆਲੇ ਥੜੇ ਦੇ ਨਾਲ ਨਾਲ ਕੰਧ ਲਗਾ ਕੇ ਬਾਥਰੂਮਾਂ ਦੇ ਕੋਲ ਦੀ ਅੱਗੋਂ ਰਸਤਾ ਦਿੱਤਾ ਜਾਵੇ। ਇਹ ਰਸਤਾ ਪ੍ਰਬੰਧਕ ਕਮੇਟੀ ਦੇਵੇਗੀ। ਨੰਬਰ 4, ਪੁਰਾਣੇ ਦਰਬਾਰ ਸਾਹਿਬ ਦੀ ਇਮਾਰਤ ਮਰਯਾਦਾ ਅਨੁਸਾਰ ਵਧਾ ਕੇ, ਜਿਵੇਂ ਆਮ ਲੋਕੀ ਕਹਿੰਦੇ ਆ ਢਾਉਣਾ, ਆਪਾਂ ਗੁਰਮਤਿ ਮਰਯਾਦਾ ਅਨੁਸਾਰ ਕਹਿੰਦੇ ਆ ਵਧਾਉਣਾ। ਮਰਯਾਦਾ ਅਨੁਸਾਰ ਵਧਾ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਨਿਸ਼ਾਨ ਸਾਹਿਬ ਦੀ ਸੇਵਾ ਜਾਂ ਕੋਈ ਵੀ ਕਾਰਜ ਉੱਥੇ ਗੁਰਮਤਿ ਦਾ ਕਰ ਸਕੇਗੀ। ਨੰਬਰ 5, ਨਗਰ ਦੇ ਕਿਸੇ ਵਿਅਕਤੀ ਨੂੰ ਜੇਕਰ ਬਾਬਾ ਬਰਮਾ ਸਿੰਘ ਜੀ ਤੇ ਕੋਈ ਇਤਰਾਜ਼ ਹੋਵੇਗਾ ਤਾਂ ਉਹ ਸਿੱਧਾ ਬਾਬਾ ਬਰਮਾ ਸਿੰਘ ਜੀ ਨੂੰ ਕਹਿਣ ਦੀ ਥਾਂ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸ਼ਿਕਾਇਤ ਕਰੇਗਾ ਅਤੇ ਪ੍ਰਬੰਧਕ ਕਮੇਟੀ ਘੋਖ ਪੜਤਾਲ ਕਰਕੇ ਉਹਦੇ ਤੇ ਕਾਰਵਾਈ ਕਰੂਗੀ। ਇਹ ਨਾ ਹੋਵੇ ਵੀ ਜੈਲਸੀ ਦੇ ਵਿੱਚ ਐਵੇਂ ਦੋ ਬੰਦੇ ਉੱਠ ਕੇ ਤੇ ਬਾਬਾ ਜੀ ਨੂੰ ਆ ਕੇ ਤਾੜਨਾ ਕਰਨ ਲੱਗ ਜਾਣ, ਤੁਸੀਂ ਆਹ ਕਰਤਾ, ਤੁਸੀਂ ਆਹ ਕਰਤਾ, ਤੁਸੀਂ ਇਉਂ ਕਹਿਤਾ, ਤੁਸੀਂ ਇਉਂ ਕਹਿਤਾ। ਜੇ ਉਹਨਾਂ ਨੂੰ ਕੋਈ ਇਤਰਾਜ਼ ਹੈ ਤੇ ਪ੍ਰਬੰਧਕ ਕਮੇਟੀ ਦੇ ਕੋਲੋਂ ਆਪਦੀ ਸ਼ਿਕਾਇਤ ਕਰਨਗੇ। ਨੰਬਰ 6, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 7/9/2024 ਨੂੰ ਪਾਏ ਮਤੇ ਦੀ ਤਾਇਦ ਕੀਤੀ ਜਾਂਦੀ ਹੈ। ਉਹ ਮਤਾ ਇਹ ਪਾਇਆ ਸੀ ਕਿ ਜੇ ਇੱਥੋਂ ਕੋਈ ਗੁਰਦੁਆਰਾ ਸਾਹਿਬ ਤੋਂ ਮਹਾਰਾਜ ਜੀਆਂ ਦਾ ਸਰੂਪ ਲੈ ਕੇ ਜਾਣਾ ਚਾਹੁੰਦਾ ਤੇ ਉਹ ਜ਼ਿੰਮੇਵਾਰੀ ਸਾਰੀ ਗ੍ਰੰਥੀ ਸਿੰਘ ਦੀ ਆ। ਉਹਦੇ ਵਿੱਚ ਇੱਕ ਚੀਜ਼ ਹੋਰ ਵਾਧਾ ਕੀਤਾ ਗਿਆ ਕਿ ਜੇਕਰ ਕੋਈ ਵਿਅਕਤੀ ਬਾਬਾ ਬਰਮਾ ਸਿੰਘ ਜੀ ਤੋਂ ਪਾਠ ਨਹੀਂ ਕਰਾਉਣਾ ਚਾਹੁੰਦਾ, ਚਲੋ ਕਈ ਵਾਰ ਇਹ ਹੁੰਦਾ ਵੀ ਅਸੀਂ ਬਾਬਾ ਜੀ ਤੋਂ ਪਾਠ ਨਹੀਂ ਕਰਾਉਣਾ, ਅਸੀਂ ਆਪਣੇ ਪੱਧਰ ਤੇ ਕਈ ਵਾਰੀ ਕਿਸੇ ਦਾ ਕੋਈ ਰਿਸ਼ਤੇਦਾਰ ਗ੍ਰੰਥੀ ਹੁੰਦਾ ਜਾਂ ਕੋਈ ਹੋਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਚੋਂ ਕੋਈ ਹੁੰਦਾ, ਉਹਦੇ ਤੋਂ ਸਹਿਜ ਪਾਠ ਅਖੰਡ ਪਾਠ ਸਾਹਿਬ ਕਰਾਉਣਾ ਚਾਹੁੰਦਾ ਹੈ। ਤਾਂ ਉੱਥੇ ਕੀ ਹੈ, ਦੇਖੋ ਇਹ ਵੀ ਇੱਕ ਅੱਜ ਜਿਹੜੇ ਸੰਤ ਮਹਾਂਪੁਰਸ਼ ਇਕੱਠੇ ਹੋਏ ਆ, ਸਰਪੰਚ ਸਾਹਿਬ, ਨਗਰ ਦੀ ਸੰਗਤ, ਇਹ ਮੈਂ ਸਮਝਦਾ ਵੀ ਉਹਨਾਂ ਦੇ ਗੁਰੂ ਸਾਹਿਬ ਦੀ ਕਿਰਪਾ ਹੀ ਆ ਵੀ ਉਹਨਾਂ ਨੇ ਕਬਜ਼ਾ ਨਹੀਂ ਕੀਤਾ ਕਿਸੇ ਗੱਲ ਤੇ। ਇਹ ਨਹੀਂ ਵੀ ਸਾਥੋਂ ਹੀ ਪਾਠ ਕਰਾਵੇ ਤੇ ਹੋਰ ਕਿਸੇ ਨੂੰ ਪਾਠ ਅਸੀਂ ਕਰਨ ਹੀ ਨਹੀਂ ਦਿੰਦੇ। ਨਾਲ ਇਹ ਵੀ ਦਰਿਆਦਿਲੀ ਦਿਖਾਈ ਹੈ ਗੁਰਮਤਿ ਦੇ ਅਨੁਸਾਰ ਜੋ ਹੋਣੀ ਚਾਹੀਦੀ ਆ, ਵੀ ਜੇ ਕੋਈ ਪਾਠ ਬਾਬਾ ਜੀ ਤੋਂ ਨਹੀਂ ਕਰਾਉਣਾ ਚਾਹੁੰਦਾ, ਉਹ ਫਿਰ ਗੁਲਾਮ ਨਹੀਂ ਸਾਡਾ, ਬਾਉਂਡ ਨਹੀਂ, ਉਹਨੂੰ ਆਜ਼ਾਦੀ ਵੀ ਹੈ ਕਿਸੇ ਤੋਂ ਹੋਰ ਪਾਠ ਕਰਾਵੇ। ਪਰ ਉਹਦੇ ਵਿੱਚ ਇੱਕ ਨੁਕਤਾ ਰੱਖਿਆ ਗਿਆ, ਇੱਕ ਸ਼ਰਤ ਰੱਖੀ ਗਈ ਹੈ। ਉਹ ਕੀ ਹੈ ਕਿ ਜੇਕਰ ਕੋਈ ਵਿਅਕਤੀ ਬਾਬਾ ਬਰਮਾ ਸਿੰਘ ਜੀ ਤੋਂ ਪਾਠ ਨਹੀਂ ਕਰਵਾਉਣਾ ਚਾਹੁੰਦਾ ਤਾਂ ਗੁਰਦੁਆਰਾ ਕਮੇਟੀ ਨੂੰ ਲਿਖਤੀ ਤੌਰ ਤੇ ਜ਼ਿੰਮੇਵਾਰੀ ਪੰਚਾਇਤ ਦੀ ਲੈਟਰ ਹੈਡ ਤੇ ਲਿਖਤੀ ਜ਼ਿੰਮੇਵਾਰੀ ਦੇ ਕੇ ਤੇ ਗੁਰੂ ਸਾਹਿਬ ਦੇ ਸਰੂਪ ਲੈ ਜਾਣਗੇ। ਮਤਲਬ ਕਿਉਂਕਿ ਅਕਾਲ ਤਖਤ ਸਾਹਿਬ ਤੋਂ ਕਿਹਾ ਗਿਆ ਵੀ ਜੇ ਗੁਰੂ ਸਾਹਿਬ ਦੇ ਸਰੂਪ ਦੀ ਕੋਈ ਬੇਅਦਬੀ ਜਾਂ ਕਿਸੇ ਕਿਸਮ ਦੀ ਕੋਈ ਦੁਰਘਟਨਾ ਇਸ ਤਰ੍ਹਾਂ ਦੀ ਵਾਪਰਦੀ ਆ, ਉਹਦੀ ਜ਼ਿੰਮੇਵਾਰੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੀ ਔਰ ਗ੍ਰੰਥੀ ਸਿੰਘ ਦੀ ਆ। ਇਸ ਕਰਕੇ ਇਸ ਚੀਜ਼ ਨੂੰ ਰੋਕਣ ਦੇ ਲਈ ਗੁਰੂ ਸਾਹਿਬ ਦੇ ਸਰੂਪ ਨੇ ਜਿਹੜੇ, ਉਹਨਾਂ ਦੇ ਦਰਸ਼ਨ ਕਰਕੇ ਇੱਥੋਂ ਲੈ ਜਾਣਗੇ ਅਗਲੇ, ਤੇ ਜਦੋਂ ਵਾਪਸ ਮਹਾਰਾਜ ਜੀਆਂ ਦੇ ਸਰੂਪ ਸਤਿਕਾਰ ਸਹਿਤ ਇੱਥੇ ਸੁਭਾਏਮਾਨ ਕਰਨ ਆਉਣਗੇ ਤਾਂ ਬਾਬਾ ਜੀ ਜਾਂ ਕੋਈ ਵੀ ਜ਼ਿੰਮੇਵਾਰ ਵਿਅਕਤੀ ਸਰੂਪਾਂ ਦੇ ਦਰਸ਼ਨ ਕਰਕੇ ਉਹਨਾਂ ਵਿਅਕਤੀਆਂ ਦੀ ਹਾਜ਼ਰੀ ਦੇ ਵਿੱਚ ਤੇ ਗੁਰੂ ਸਾਹਿਬ ਜੀ ਨੂੰ ਅਰਦਾਸ ਕਰਕੇ ਫਿਰ ਬਿਰਾਜਮਾਨ ਕਰ ਲੈਣਗੇ। ਸੋ ਉਕਤ ਇਹ 6 ਮਤੇ ਪਾਏ ਆ ਜੀ ਆਪਾਂ। ਉਕਤ ਸਾਰੇ ਮਤੇ ਨਿਯਮਾਂ ਅਨੁਸਾਰ ਸੰਗਤਾਂ ਨੇ ਸਰਬਸੰਮਤੀ ਨਾਲ ਪ੍ਰਵਾਨ ਕੀਤੇ। ਇਹਨਾਂ ਦੀ ਇੱਕ ਕਾਪੀ ਮਾਨਯੋਗ SHO Patran ਰਾਹੀਂ ਪ੍ਰਸ਼ਾਸਨ ਨੂੰ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਦਿੱਤੀ ਜਾਵੇਗੀ। ਇੱਕ ਕਾਪੀ ਮਾਨਯੋਗ DSP Patran, ਇੱਕ ਕਾਪੀ ਮਾਨਯੋਗ DSP special branch Patiala ਨੂੰ ਦਿੱਤੀ ਗਈ ਤੇ ਮਾਨਯੋਗ ਤਹਿਸੀਲਦਾਰ ਸਾਹਿਬ ਰਾਹੀਂ ਇੱਕ ਕਾਪੀ ਮਾਨਯੋਗ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਅੱਜ ਆਪਾਂ ਦੇ ਰਹੇ ਹਾਂ ਤੇ ਤਹਿਸੀਲਦਾਰ ਸਾਹਿਬ ਇੱਥੇ ਆਏ ਹੋਏ ਆ, ਉਹਨਾਂ ਨੂੰ ਜੀਓ ਆਇਆਂ ਵੀ ਕਹਿੰਦੇ ਆ। ਤੇ ਥੱਲੇ ਸਾਰੇ ਜਿਹੜੇ ਨੁਮਾਇੰਦੇ ਆਏ, ਉਹਨਾਂ ਦੇ ਦਸਤਖਤ ਹੋ ਗਏ ਆ। ਬਾਕੀ ਸੰਗਤ ਨੂੰ ਵੀ ਬੇਨਤੀ ਆ ਵੀ ਕਾਹਲੇ ਨਾ ਪਇਓ ਹੁਣ, ਜਿੰਨੇ ਵੀ ਤੁਸੀਂ ਆਏ ਹੋ, ਤੁਸੀਂ ਆਪਦੇ ਦਸਤਖਤ ਤੇ ਕੋਸ਼ਿਸ਼ ਕਰੋ ਵੀ ਆਪਦਾ ਮੋਬਾਈਲ ਨੰਬਰ ਉਹ ਤੇ ਲਿਖ ਕੇ ਦੇ ਕੇ ਜਾਓ ਤੇ ਇਹਨਾਂ ਸਾਰਿਆਂ ਦੀਆਂ ਫੋਟੋ ਕਾਪੀਆਂ ਆਪਾਂ ਅੱਗੇ ਅੱਗੇ ਜਿਵੇਂ ਡਿਸਪਰਸ ਕਰ ਦਿਆਂਗੇ, ਸਭ ਨੂੰ ਦੇ ਦਿਆਂਗੇ।
ਤੇ ਬਾਕੀ ਸਰਪੰਚ ਸਾਹਿਬ ਤੁਹਾਡਾ ਸਾਰੇ ਸੰਗਤ ਦਾ ਆਇਆਂ ਦਾ ਧੰਨਵਾਦ ਕਰਨਗੇ ਜੀ।